ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Tehlka Punjab Tv ਅਤੇ ਮੈਂ ਹਾਂ ਜੋਤੀ ਸੰਧੂ। ਬੇਟੀ ਬਚਾਓ ਸੰਘਰਸ਼ ਕਮੇਟੀ ਰਜਿਸਟਰ ਪੰਜਾਬ ਵੱਲੋਂ ਲੜਕੀਆਂ ਨੂੰ ਆਪਣੇ ਪੈਰਾਂ ਤੇ ਖਲੋ ਕੇ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਵਿੱਚ ਸਹਿਯੋਗ ਕਰਨ ਦੇ ਮੰਤਵ ਲਈ ਚਲਾਈ ਗਈ ਮੁਹਿੰਮ ਦੇ ਤਹਿਤ ਲੜਕੀਆਂ ਲਈ ਪਹਿਲਾ ਕਿੱਤਾ ਮੁਖੀ ਸਿੱਖਿਅਕ ਸੈਂਟਰ ਨਕੋਦਰ ਹਲਕੇ ਦੇ ਪਿੰਡ ਸ਼ੰਕਰ ਵਿੱਚ ਸ਼ੁਰੂ ਕੀਤਾ ਗਿਆ, ਜਿਸ ਦਾ ਉਦਘਾਟਨ ਸੂਬਾ ਪ੍ਰਧਾਨ ਰਾਜ ਕੁਮਾਰ ਅਰੋੜਾ ਨੇ ਚੇਅਰਪਰਸਨ ਪਰਮਜੀਤ ਕੌਰ ਅਤੇ ਜਨਰਲ ਸਕੱਤਰ ਰੇਖਾ ਕੌਸ਼ਲ ਸਹਿਤ ਰਿਬਨ ਕੱਟਣ ਦੀ ਰਸਮ ਅਦਾ ਕਰਦੇ ਹੋਏ ਕੀਤਾ। ਇਸ ਮੌਕੇ ਖਜ਼ਾਨਚੀ ਜੋਤੀ ਸੰਧੂ ਸ਼ੰਕਰ ਅਤੇ ਟੀਚਰ ਕਮਲਜੀਤ ਕੌਰ ਦੇ ਨਾਲ-ਨਾਲ ਸੈਂਟਰ ਦੀਆਂ ਕੁੜੀਆਂ ਨੇ ਸ਼ਿਰਕਤ ਕਰਨ ਵਾਲੀਆਂ ਸ਼ਖਸੀਅਤਾਂ ਦੇ ਟਿੱਕਾ ਲਗਾ ਕੇ ਸਵਾਗਤ ਕੀਤਾ। ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਦੇ ਰਾਸ਼ਟਰੀ ਸਕੱਤਰ ਪ੍ਰੇਮ ਸਾਰਸਰ ਨੇ ਸਭ ਦਾ ਧੰਨਵਾਦ ਕੀਤਾ।
ਸਾਡੇ ਰਾਜ ਕੁਮਾਰ ਅਰੋੜਾ ਜੀ, ਜਿਹੜੇ ਬਹੁਤ ਵਰਿਸ਼ਠ ਪੱਤਰਕਾਰ ਨੇ ਔਰ ਸਾਡੇ ਇਸ ਪਿੰਡ ਨਗਰ 'ਚ ਪਹੁੰਚੇ ਆ, ਇਹਨਾਂ ਦੇ ਇੱਥੇ ਆਉਣ ਦਾ ਔਰ ਮੈਂਬਰ ਪੰਚਾਇਤ ਦਾ, ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਅੱਜ ਮੈਨੂੰ ਹਜੇ ਇਸ ਏਜੰਡੇ ਬਾਰੇ ਨਹੀਂ ਪਤਾ ਸੀਗਾ। ਮੈਨੂੰ ਕੱਲ੍ਹ ਦੱਸਿਆ ਸੀਗਾ ਇਹਨਾਂ ਨੇ ਫੋਨ ਕਰਕੇ ਕਿ ਜੋ ਵੀ ਲੜਕੀਆਂ ਜਿਹੜੀਆਂ ਸਿਲਾਈ ਸਿੱਖ ਰਹੀਆਂ ਆ, ਉਹਨਾਂ ਨੂੰ ਸਰਟੀਫਿਕੇਟ ਵੀ ਇਹਨਾਂ ਨੇ ਵੰਡਣੇ ਆ ਔਰ ਇਹਨਾਂ ਦਾ ਮੈਂ ਧੰਨਵਾਦ ਕਰਦਾ ਇੱਥੇ ਆਇਆ ਦਾ ਸਾਰਿਆਂ ਦਾ ਪਿੰਡ ਵਾਸੀ।
ਪੰਚਾਇਤ ਮੈਂਬਰ ਮੋਹਨ ਸਿੰਘ ਵਿਰਦੀ ਨੇ ਬੀਬੀਐਸਸੀ ਪੰਜਾਬ ਦੇ ਇਸ ਉਪਰਾਲੇ ਦਾ ਸਵਾਗਤ ਕੀਤਾ ਅਤੇ ਕਿਹਾ ਕਿ
ਸਾਡੇ ਸਤਿਕਾਰਯੋਗ ਪ੍ਰਧਾਨ ਜੀ ਉਹਨਾਂ ਰਾਜਕੁਮਾਰ ਜੀ ਆਏ, ਬਾਕੀ ਮੈਂਬਰ ਜਿਹੜੇ ਆਏ ਆ।
ਇਸ ਸੰਖੇਪ ਜਿਹੇ ਸਮਾਗਮ ਵਿੱਚ ਸੂਬਾ ਪ੍ਰਧਾਨ ਰਾਜ ਕੁਮਾਰ ਅਰੋੜਾ ਅਤੇ ਉਹਨਾਂ ਨਾਲ ਸ਼ਿਰਕਤ ਕਰਨ ਵਾਲੀਆਂ ਸ਼ਖਸੀਅਤਾਂ ਨੇ ਇਸ ਕਿੱਤਾ ਮੁਖੀ ਸੈਂਟਰ ਦੀ ਟੀਚਰ ਕਮਲਜੀਤ ਕੌਰ ਨੂੰ ਨਿਯੁਕਤੀ ਪੱਤਰ ਦੇਣ ਤੋਂ ਬਾਅਦ ਬੇਟੀ ਬਚਾਓ ਸੰਘਰਸ਼ ਕਮੇਟੀ ਦੇ ਮੁੱਖ ਮੰਤਵ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਅੱਜ ਸਿਆਸੀ ਤੇ ਗੈਰ ਸਿਆਸੀ ਆਗੂਆਂ ਵੱਲੋਂ ਇਹ ਭਾਸ਼ਣ ਝਾੜੇ ਜਾਂਦੇ ਹਨ ਕਿ ਬੇਟੀਆਂ ਪੜ੍ਹਾਓ ਅਤੇ ਬੇਟੀਆਂ ਬਚਾਓ, ਪਰ ਉਹਨਾਂ ਕਦੇ ਇਹ ਨਹੀਂ ਸੋਚਿਆ ਕਿ ਜੇ ਲੜਕੀਆਂ ਦੀ ਹੱਤਿਆ ਜਨਮ ਦੇਣ ਤੋਂ ਪਹਿਲਾਂ ਜਾਂ ਬਾਅਦ ਵਿੱਚ ਕਰ ਦਿੱਤੀ ਜਾਵੇਗੀ ਤਾਂ ਫਿਰ ਅਸੀਂ ਪੜ੍ਹਾਵਾਂਗੇ ਕਿਸ ਨੂੰ ਤੇ ਬਚਾਵਾਂਗੇ ਕਿਸ ਨੂੰ। ਇਸ ਕਰਕੇ ਹੀ ਅਸੀਂ ਆਪਣੀ ਇੱਕ ਅਲੱਗ ਹੀ ਮੁਹਿੰਮ ਸ਼ੁਰੂ ਕਰ ਰਹੇ ਹਾਂ, ਜਿਸ ਦੇ ਤਹਿਤ ਪਿੰਡਾਂ, ਕਸਬਿਆਂ ਤੇ ਸ਼ਹਿਰਾਂ ਵਿੱਚ ਜਾਗਰੂਕ ਕੈਂਪ ਲਗਾ ਕੇ ਲੋਕਾਂ ਨੂੰ ਬੇਟੀਆਂ ਦੀ ਹੱਤਿਆ ਕਰਨ ਦੇ ਕਲੰਕ ਤੋਂ ਬਚਣ ਲਈ ਪ੍ਰੇਰਿਤ ਕਰਾਂਗੇ। ਉਹਨਾਂ ਕਿਹਾ ਕਿ ਸਾਡਾ ਇਹੀ ਕਹਿਣਾ ਹੈ ਕਿ ਅਗਰ ਤੁਸੀਂ ਬੱਚੀ ਆ ਜਾਣ ਤੇ ਉਸ ਨੂੰ ਪਾਲਣ ਵਿੱਚ ਅਸਮਰਥ ਹੋ ਕਿਸੇ ਵੀ ਤਰ੍ਹਾਂ ਨਾਲ, ਤਾਂ ਉਹ ਬੇਟੀ ਸਾਨੂੰ ਦੇ ਦਿਓ, ਪਰ ਉਸ ਵਿਚਾਰੀ ਨੂੰ ਜੰਮਣ ਤੋਂ ਪਹਿਲਾਂ ਜਾਂ ਬਾਅਦ ਵਿੱਚ ਮਰਨ ਲਈ ਝਾੜੀਆਂ ਵਿੱਚ ਸੁੱਟ ਕੇ ਅਵਾਰਾ ਜਾਨਵਰਾਂ ਦਾ ਸ਼ਿਕਾਰ ਨਾ ਹੋਣ ਦਿਓ।
ਮੈਂ ਸਭ ਤੋਂ ਪਹਿਲਾਂ ਤਾਂ ਮੈਡਮ ਕਮਲ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਹਾਡੇ ਨਗਰ ਵਿੱਚ ਅੱਜ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਤੇ ਉਸ ਤੋਂ ਬਾਅਦ ਸਰਪੰਚ ਸਾਹਿਬ ਤੇ ਜੀ ਔਰ ਬਾਕੀ ਜਿੰਨੇ ਵੀ ਸਾਰੇ ਸਟੇਜ ਤੇ ਬੈਠੇ ਸਾਡੇ ਨਾਲ, ਮੈਂ ਨਾਮ ਤਾਂ ਨਹੀਂ ਜਾਣਦਾ, ਪਰ ਫਿਰ ਵੀ ਜੋ ਪੰਚਾਇਤ ਮੈਂਬਰ ਜਾਂ ਮੋਹਤਬਰ ਜੋ ਵੀ ਪਿੰਡ ਹੈਗੇ ਆ, ਮੈਂ ਸਾਰਿਆਂ ਦਾ ਹੀ ਸਾਡੇ ਇਸ ਛੋਟੇ ਜਿਹੇ ਪ੍ਰੋਗਰਾਮ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਾਡੇ ਵਿੱਚ ਵਿਚਾਰ ਆਏ ਸੀ ਕਿ ਬਾਕੀ ਕੰਮ ਬਥੇਰੇ ਕਰੀਦੇ ਆ, ਇੱਕ ਇਹੋ ਜਿਹਾ ਕੰਮ ਕਰੀਏ ਜਿਹਦੇ ਨਾਲ ਥੋੜ੍ਹਾ ਲੋਕਾਂ ਨਾਲ ਵੀ ਜੁੜੀਏ ਔਰ ਬੱਚਿਆਂ ਨਾਲ ਵੀ ਜੁੜੀਏ। ਤੇ ਇੱਕ ਵਾਰ ਬੈਠੇ ਬੈਠੇ ਅਸੀਂ ਅਖਬਾਰ 'ਚ ਜਮਨਾ ਨਗਰ ਦੀ ਖਬਰ ਪੜ੍ਹੀ ਸੀਗੀ ਕਿ ਇੱਕ ਕੁੜੀ ਨੂੰ ਕੋਈ ਨਵੀਂ ਜੰਮੀ ਬੱਚੀ ਨੂੰ ਝਾੜੀਆਂ ਵਿੱਚ ਸੁੱਟ ਗਿਆ, ਕੁੱਤੇ ਘੜੀਸੀ ਫਿਰਦੇ ਸੀ ਕੋਈ ਕਿੱਦਾਂ। ਇੱਕ ਦਿਨ 'ਚ ਦੋ ਚਾਂਸ ਹੋਏ ਸੀ ਸਾਨੂੰ। ਉਦੋਂ ਬੈਠੇ ਮੇਰੇ ਦਿਲ 'ਚ ਆਇਆ ਸੀ, ਮੈਂ ਸਾਡੇ ਮੈਡਮ ਸਾਡੇ ਚੇਅਰਪਰਸਨ ਹੈਗੇ ਪਰਮਜੀਤ ਕੌਰ ਬਲੀਨਾ, ਇਹ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਆ। ਅਸੀਂ ਕਿਹਾ ਸਰਪੰਚ ਸਾਹਿਬ ਵੀ ਕਿਉਂ ਆਪਾਂ ਕੋਈ ਇਹੋ ਜਿਹਾ ਕੰਮ ਵੀ ਕਰੀਏ। ਇਹ ਕਹਿੰਦੇ ਚਲੋ ਮੈਂ ਤੁਹਾਡੇ ਨਾਲ ਆ। ਮਤਲਬ ਕਿ ਨਿਕਲਿਆ ਮੈਂ ਇਕੱਲਾ, ਹੌਲੀ ਹੌਲੀ ਕਾਰਵਾ ਬਣ ਗਿਆ, ਆ ਗਿਆ। ਇਹ ਤਾਂ ਰੇਖਾ ਮੈਡਮ ਜੀ ਸਾਡੇ ਹੈਗੇ ਆ, ਇਹ ਚੀਮਾ ਨਗਰ ਤੋਂ, ਇਹ ਸਾਡੇ ਜਨਰਲ ਸੈਕਟਰੀ ਆ। ਇੱਦਾਂ ਕਰਦੇ ਕਰਦੇ ਸਾਡਾ ਕੁਛ ਅਸੀਂ ਨਾਂ ਬੈਠੇ ਬੈਠੇ ਇਹਨਾਂ ਨਾਂ ਰੱਖ ਲਿਆ ਬੇਟੀ ਬਚਾਓ ਸੰਘਰਸ਼ ਕਮੇਟੀ। ਉਸ ਤੋਂ ਸਾਡੀ ਹਲੇ ਜਦੋਂ ਹਲੇ ਅਖਬਾਰ 'ਚ ਲੱਗੀ ਸੀ ਖਬਰ, ਜਦ ਤੁਸੀਂ ਪੜ੍ਹੀ ਹੋਣੀ ਇਹ, ਅਸੀਂ ਨਾਅਰਾ ਦਿੱਤਾ ਸੀ ਕਿ ਧੀਆਂ ਮਾਰੋ ਨਹੀਂ ਸਾਨੂੰ ਦੇ ਦਿਓ। ਔਰ ਉਸ ਤੋਂ ਬਾਅਦ ਸਾਡੇ ਤੋਂ ਥੋੜ੍ਹੀ ਦੇਰ ਬਾਅਦ ਹੀ ਸਰਕਾਰ ਦਾ ਵੀ ਇੱਕ ਆ ਗਿਆ ਸੀ, ਧੀਆਂ ਬਚਾਓ ਤੇ ਧੀਆਂ ਪੜ੍ਹਾਓ। ਪਰ ਸਾਡਾ ਜਿਹੜਾ ਨਾਅਰਾ ਸੀ ਅਲੱਗ ਸੀ, ਸ਼ਾਇਦ ਪਹਿਲੀ ਵਾਰੀ ਕਿਸੇ ਨੇ ਸੁਣਿਆ, ਧੀਆਂ ਮਾਰੋ ਨਹੀਂ ਸਾਨੂੰ ਦੇ ਦਿਓ। ਜਿਹੜੇ ਅੱਜ ਕੱਲ੍ਹ ਨਵੀਂ ਨਵੀਆਂ ਬੱਚਿਆਂ ਛੱਡ ਦਿੰਦੇ ਜਾਂ ਅਸੀਂ ਕਹਿੰਦੇ ਜਿਹਨੂੰ ਨਹੀਂ ਬੱਚਿਆਂ ਚੰਗੇ ਲੱਗਦੇ ਆ ਅਸੀਂ ਉਹਦੇ ਕਰਾਂਗੇ। ਮਤਲਬ ਮੇਨ ਕਿ ਅਸੀਂ ਭਰੂਣ ਹੱਤਿਆ ਦੇ ਵਿਰੁੱਧ ਵਿੱਚ ਆ। ਤੇ ਹੁਣ ਭਰੂਣ ਹੱਤਿਆ ਦੇ ਕਈ ਕਾਰਨ ਆ। ਕਈ ਇੱਕ ਇਨਸਾਨ ਜਿਹੜੇ ਆਪਣੀਆਂ ਗਲਤੀਆਂ ਕਰ ਜਾਂਦੇ, ਆਪਣੀ ਗਲਤੀ ਲੁਕਾਉਣ ਲਈ ਕਰ ਲੈਂਦੇ ਇੱਦਾਂ। ਤੇ ਕਈ ਹੁੰਦੇ ਆ ਜਿਹੜੇ ਕਿ ਅੱਜ ਕੱਲ੍ਹ ਉਹ ਕਹਿੰਦੇ ਜੀ ਮੇਰੇ ਕਹਿੰਦੇ ਜੀ ਪਹਿਲੇ ਸਾਡੇ ਮੁੰਡਾ ਹੀ ਹੋਵੇ ਤਾਂ ਕੁੜੀ ਨਾ ਹੋਵੇ। ਕੁਛ ਗਲਤ ਸੋਚਣੀ ਦੇ ਲੋਕ ਜਿਹੜੇ ਆ, ਕੁਛ ਇੱਦਾਂ ਦੇ ਵਿਚਾਰ ਸਾਡੇ ਅਸੀਂ ਰੱਖੇ ਤੇ ਅਸੀਂ ਵੀ ਇਹ ਇੱਕ ਨਾਅਰਾ ਆਪਣਾ ਰੱਖਿਆ ਮੇਨ, ਧੀਆਂ ਮਾਰੋ ਨਹੀਂ ਸਾਨੂੰ ਦੇ ਦਿਓ। ਤੇ ਇਹਦੇ ਲਈ ਵੀ ਅਸੀਂ ਇਹ ਉਪਰਾਲਾ ਕਰ ਰਹੇ ਕਿ ਅਸੀਂ ਇੱਕ ਆਪਣਾ ਘਰ ਬਣਾ ਰਹੇ ਹਾਂ। ਥੋੜ੍ਹੀ ਜਿਹੀ ਤਾਂ ਸਾਡੀ ਚੱਲਦੀ ਪਈ ਆ, ਲੋਕਾਂ ਸਲਾਹ ਮਸ਼ਵਰੇ ਚੱਲਦੇ, ਵਿਚਾਰਾਂ ਚੱਲਦੀਆਂ। ਅਸੀਂ ਇੱਕ 10 ਕੁ ਮਰਲੇ ਜਗ੍ਹਾ ਲੈ ਕੇ ਅਸੀਂ ਉੱਥੇ ਵੀ ਅਨਾਥ ਆਸ਼ਰਮ ਨਹੀਂ ਬਣਾਉਣਾ ਜੀ, ਨਾ ਕੋਈ ਬਿਰਧ ਆਸ਼ਰਮ, ਅਸੀਂ ਉੱਥੇ ਬਣਾਉਣਾ ਆਪਣਾ ਘਰ। ਜਿਹੜੀ ਕੋਈ ਧੀ ਹੋਊਗੀ ਉਹ ਜਿਹੜੀ ਧੀ ਹੋਊ ਤੇ ਅਸੀਂ ਕੰਪਿਊਟਰ ਟ੍ਰੇਨਿੰਗ ਵੀ ਕਰਾਂਗੇ ਨਾਲ ਵਿੱਚ ਹੋਰ ਵੀ ਜਿਹੜਾ ਹੋਏ। ਪਹਿਲੇ ਸਿਲਾਈ ਕਢਾਈ ਦਾ ਅਸੀਂ 6 ਮਹੀਨੇ ਰੱਖਿਆ ਸੀ, ਪਰ ਮੈਡਮ ਕਹਿੰਦੇ 3 ਮਹੀਨੇ ਦਾ ਕਰਨਾ। ਇਹ ਜਾਣੀ ਕਿ 3 ਮਹੀਨੇ ਤੁਹਾਡਾ ਸਿਲਾਈ ਸੈਂਟਰ ਦਾ। ਇਹਦੇ ਵਿੱਚ ਅਸੀਂ ਜਿਹੜੇ ਤੁਹਾਨੂੰ ਸਰਟੀਫਿਕੇਟ ਆ, ਤੁਹਾਨੂੰ ਰਜਿਸਟਰਡ ਪੰਜਾਬ ਦੀ ਜਿਹੜੀ ਸਾਡੀ ਬਾਡੀ ਆ ਉਹਦੇ ਵੱਲੋਂ ਦਿੱਤੇ ਜਾਣਗੇ, ਬੇਟੀ ਬਚਾਓ ਸੰਘਰਸ਼ ਕਮੇਟੀ ਵੱਲੋਂ। ਪਹਿਲਾਂ ਤਾਂ ਆਦਰੇ ਦੀ ਆਪਾਂ ਉਸ ਪਿੰਡ 'ਚ ਚੱਲੇ ਆ। ਹੁਣ ਸਾਡੇ ਇੱਥੇ ਆਉਣ ਤੋਂ ਪਹਿਲਾਂ ਇੱਕ ਜੋਤੀ ਮੈਡਮ ਸੀ ਜਾਂ ਉਹਦੀ ਮੰਮੀ ਵਾਕਫ ਸੀ ਜਾਂ ਸਰਪੰਚ ਸਾਹਿਬ ਵਾਕਫ ਸੀ, ਤਿੰਨ ਚਾਰ। ਪਰ ਅੱਜ ਆ ਕੇ ਸਾਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੇ ਸਾਡੇ ਆਏ ਇੱਥੇ ਸਟੇਜ ਤੇ ਹਾਜ਼ਰ ਆ, ਭਾਵੇਂ ਮੈਡਮ ਕਮਲਜੀਤ ਕੌਰ ਦੇ ਨਿੱਕੇ ਜਿਹੇ ਸੱਜਣ ਸਾਰੇ ਹਾਜ਼ਰ ਹੋਏ ਆ।
ਅਸੀਂ ਸਾਰਿਆਂ ਦਾ ਹੀ ਆਪਣੀ ਬੇਟੀ ਬਚਾਓ ਸੰਘਰਸ਼ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਤੁਹਾਡਾ, ਤੇ ਸਾਨੂੰ ਆਸ ਹੈ ਕਿ ਤੁਸੀਂ ਗਾਂਹ ਵੀ ਇੱਥੇ ਸਾਨੂੰ ਹੁੰਗਾਰਾ ਦਿੰਦੇ ਰਹੋਗੇ। ਤੇ ਜੇ ਤੁਸੀਂ ਇੱਥੇ ਆਪਣੇ ਪਿੰਡ ਵਿੱਚ ਬਿਊਟੀਸ਼ੀਅਨ ਦਾ ਕੋਈ ਬਿਊਟੀ ਪਾਰਲਰ।
ਇਸ ਸੰਖੇਪ ਜਿਹੇ ਸਮਾਗਮ ਦੇ ਅੰਤ ਵਿੱਚ ਖਜ਼ਾਨਚੀ ਜੋਤੀ ਸੰਧੂ ਸ਼ੰਕਰ ਨੇ ਸਾਰਿਆਂ ਦਾ ਧੰਨਵਾਦ ਕੀਤਾ ਅਤੇ ਬੀਬੀਐਸਸੀ ਪੰਜਾਬ ਦੀਆਂ ਗਤੀਵਿਧੀਆਂ ਬਾਰੇ ਸੰਖੇਪ ਵਿੱਚ ਚਾਨਣਾ ਪਾਇਆ ਤੇ ਜਲਦ ਹੀ ਫਿਰ ਕਿਸੇ ਸਮਾਗਮ ਵਿੱਚ ਮਿਲਣ ਦਾ ਭਰੋਸਾ ਦਿਵਾਉਂਦੇ ਹੋਏ ਅਲਵਿਦਾ ਕਹੀ। ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਭਰੇ ਕਮੈਂਟਸ ਜ਼ਰੂਰ ਕਰੋ। YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਾਡੀ ਪੁਰਜ਼ੋਰ ਅਪੀਲ ਹੈ ਕਿ YouTube ਦੇ ਖੱਬੇ ਹੱਥ ਲੱਗੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਨੂੰ ਜ਼ਰੂਰ ਦਬਾਉਣ ਅਤੇ ਆਪਣੀ ਈਮੇਲ ਆਈਡੀ ਦਾ ਪਾਸਵਰਡ ਭਰ ਦੇਣ, ਜਿਸ ਨਾਲ ਸਾਡੀਆਂ ਸਾਰੀਆਂ ਹੀ ਅਪਲੋਡ ਹੋਣ ਵਾਲੀਆਂ ਵੀਡੀਓ ਤੁਹਾਡੀ ਈਮੇਲ ਆਈਡੀ ਤੱਕ ਆਪਣੇ ਆਪ ਹੀ ਪਹੁੰਚਦੀਆਂ ਰਹਿਣਗੀਆਂ। ਇਸੇ ਹੀ ਆਸ ਨਾਲ ਅਦਾਰਾ ਤਹਿਲਕਾ ਪੰਜਾਬ ਦੇ ਆਫਿਸ ਦੀ ਇੰਚਾਰਜ ਜੋਤੀ ਸੰਧੂ।